ਆੜ੍ਹਤੀ ਐਸੋਸੀਏਸ਼ਨ ਜਿੰਦਾਬਾਦ! ਆੜ੍ਹਤੀ ਐਸੋਸੀਏਸ਼ਨ ਜਿੰਦਾਬਾਦ! ਆੜ੍ਹਤੀ ਐਸੋਸੀਏਸ਼ਨ ਮੁਕੇਰੀਆਂ ਜਿੰਦਾਬਾਦ! ਪੰਜਾਬ ਆੜ੍ਹਤੀ ਐਸੋਸੀਏਸ਼ਨ ਜਿੰਦਾਬਾਦ!
ਅੱਜ ਮੁਕੇਰੀਆਂ ਦੇ ਵਿੱਚ ਜੋ ਆੜ੍ਹਤੀ ਐਸੋਸੀਏਸ਼ਨ ਦੀ ਮੀਟਿੰਗ ਸ਼ੀਤਲਾ ਮਾਤਾ ਮੰਦਿਰ 'ਚ ਹੋਈ, ਉਸ ਵਿੱਚ ਕਮੇਟੀ ਦੀ ਚੋਣ ਹੋਈ, ਜਿਸ ਵਿੱਚ ਮੈਨੂੰ ਮਨਜੀਤ ਸਿੰਘ ਕੌਲਪੁਰ ਨੂੰ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਮੈਂ ਆਪਣੀ ਜ਼ਿੰਮੇਵਾਰੀ ਜੋ ਮੈਨੂੰ ਇਹਨਾਂ ਨੇ ਸਾਰੇ ਆੜ੍ਹਤੀ ਵਰਗ ਨੇ ਪਾਈ ਹੈ, ਉਸ ਨੂੰ ਜ਼ਿੰਮੇਵਾਰੀ ਨਾਲ ਨਿਭਾਵਾਂਗਾ। ਸਾਡੀਆਂ ਪਹਿਲ ਦੇ ਆਧਾਰ ਤੇ ਮੰਗਾਂ ਜੋ ਪੰਜਾਬ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਵਿਜੇ ਕਾਲੜਾ ਜੀ ਸਾਨੂੰ ਸਮੇਂ-ਸਮੇਂ ਤੇ ਹੁਕਮ ਕਰਦੇ ਰਹਿੰਦੇ ਨੇ, ਹੁਣ ਅੱਜ ਵੀ ਉਹਨਾਂ ਵੱਲੋਂ ਪੰਜਾਬ ਦੀਆਂ ਸਮੂਹ ਮੰਡੀਆਂ ਜੋ 1 ਅਕਤੂਬਰ ਤੋਂ ਪਰਮਾਨੈਂਟਲੀ ਹੜਤਾਲ ਤੇ ਆੜ੍ਹਤੀ ਵਰਗ ਜਾ ਰਿਹਾ ਹੈ, ਕਿਉਂਕਿ ਸਾਡੇ ਪਿਛਲੇ ਕਾਫੀ ਲੰਬੇ ਸਮੇਂ ਤੋਂ EPF ਦੇ ਪੈਸੇ ਜੋ 50 ਕਰੋੜ ਦੇ ਕਰੀਬ ਲਗਭਗ ਕੱਟਿਆ ਗਿਆ, ਉਹ ਸਾਨੂੰ ਵਾਪਸ ਨਹੀਂ ਮਿਲਿਆ। ਨਾ ਹੀ ਸਾਡੀ ਜੋ 2.5% ਕਮਿਸ਼ਨ ਹੈ, ਉਹ ਸਾਨੂੰ ਅੱਜ ਤੱਕ 2019 ਤੋਂ ਜੋ ਬੰਦ ਹੋਇਆ, ਉਹ ਦਿੱਤਾ ਗਿਆ। ਅਸੀਂ ਸੈਂਟਰ ਸਰਕਾਰ ਦੇ ਅੱਗੇ ਵੀ ਵਾਰ-ਵਾਰ ਕੋਸ਼ਿਸ਼ਾਂ ਕਰਦੇ ਰਹੇ। ਸਾਡੇ ਜ਼ਿਲ੍ਹਾ ਪੰਜਾਬ ਪ੍ਰਧਾਨ ਵਿਜੇ ਕਾਲੜਾ ਜੀ, ਚੀਮਾ ਜੀ, ਜੋ ਵਾਰ-ਵਾਰ ਮੀਟਿੰਗਾਂ ਕਰਨ ਤੋਂ ਬਾਅਦ ਫਿਰ ਵੀ ਇਹ ਮਸਲਾ ਵਾਰ-ਵਾਰ ਲਟਕਦਾ ਰਿਹਾ। ਅੱਜ ਅਸੀਂ ਮੁਕੇਰੀਆਂ ਦੇ ਵਿੱਚ ਇਕੱਠ ਕਰਕੇ ਪੰਜਾਬ ਪ੍ਰਧਾਨ ਵਿਜੇ ਕਾਲੜਾ ਤੇ ਚੀਮਾ ਜੀ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਅਸੀਂ ਸਮੂਹ ਮੁਕੇਰੀਆਂ ਦੀਆਂ ਮੰਡੀਆਂ, 16 ਮੰਡੀਆਂ ਜੋ ਫੋਕਲ ਪੁਆਇੰਟ ਨੇ ਤੇ ਮੁਕੇਰੀਆਂ ਦੀ ਮੇਨ ਮੰਡੀ, ਅਸੀਂ ਸਾਰੇ ਹੀ 1 ਅਕਤੂਬਰ ਤੋਂ ਪੱਕੇ ਤੌਰ ਤੇ ਹੜਤਾਲ ਤੇ ਜਾ ਰਹੇ ਹਾਂ। ਅਸੀਂ ਸਾਰੇ ਕਿਸਾਨਾਂ ਨੂੰ ਇਹ ਅੱਜ ਸੁਨੇਹਾ ਦਿੰਦੇ ਹਾਂ, ਕੋਈ ਵੀ ਕਿਸਾਨ ਮੰਡੀਆਂ ਦੇ ਵਿੱਚ ਫਸਲ ਜੋ ਨਾ ਲੈ ਕੇ ਆਵੇ, ਕਿਉਂਕਿ ਅਸੀਂ ਖਰੀਦ ਦੇ ਵਿੱਚ ਹਿੱਸਾ ਨਹੀਂ ਲੈਣਾ, ਤਾਂ ਜੋ ਕਿਸਾਨ ਪਰੇਸ਼ਾਨੀ ਦਾ ਸਾਹਮਣਾ ਨਾ ਕਰੇ। ਅਸੀਂ ਕਿਸਾਨਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਬਾਰ-ਬਾਰ ਵੀ ਆਪਣੀਆਂ ਹੱਕਾਂ ਵਾਸਤੇ ਤੁਸੀਂ ਜੋ ਵੀ ਉਪਰਾਲਾ ਕਰਨਾ ਚਾਹੁੰਦੇ ਹੋ, ਤੁਸੀਂ ਵੀ ਉਪਰਾਲਾ ਕਰੋ, ਅਸੀਂ ਵੀ ਸਹਿਯੋਗ ਕਰੀਏ, ਤਾਂ ਜੋ ਰਾਈਸ ਮਿਲਰਾਂ ਦੀਆਂ ਜੋ ਪ੍ਰੋਬਲਮਾਂ ਨੇ ਉਹਨਾਂ ਨੂੰ, ਆੜ੍ਹਤੀ ਵਰਗ ਦੀਆਂ ਪ੍ਰੋਬਲਮਾਂ ਨੇ ਉਹਨਾਂ ਨੂੰ, ਕਿਸਾਨਾਂ ਦੀਆਂ ਪ੍ਰੋਬਲਮਾਂ ਨੇ ਉਹਨਾਂ ਨੂੰ ਸਾਰੇ ਮਿਲ ਕੇ ਅਸੀਂ ਹੱਲ ਕਰ ਸਕੀਏ।
ਸਮੂਹ ਮੁਕੇਰੀਆਂ ਸਬ ਡਿਵੀਜ਼ਨ ਦੀਆਂ 16 ਮੰਡੀਆਂ ਦੇ ਸਾਰੇ ਆੜ੍ਹਤੀ ਵੀਰ ਹਾਜ਼ਰ ਹੋਏ ਸਨ। ਇੱਕ ਵੱਡੇ ਪੱਧਰ ਦੇ ਉੱਤੇ ਸ਼ੀਤਲਾ ਮਾਤਾ ਮੰਦਿਰ ਮੁਕੇਰੀਆਂ ਵਿਖੇ ਅੱਜ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਰਬਸੰਮਤੀ ਦੇ ਨਾਲ ਅਸੀਂ ਅੱਜ ਕਮੇਟੀ ਦੀ ਚੋਣ ਕੀਤੀ ਹੈ ਸਭ ਤੋਂ ਪਹਿਲਾਂ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਵੱਡੀਆਂ ਜਿਹੜੀਆਂ ਪ੍ਰੋਬਲਮਸ ਹੈ ਆੜ੍ਹਤੀ ਵੀਰਾਂ ਨੂੰ ਜਿਹੜੀਆਂ ਆ ਰਹੀਆਂ ਸਾਹਮਣੇ, ਉਹਦੇ ਸਬੰਧ ਦੇ ਵਿੱਚ ਅਸੀਂ ਉਹ ਲੜਾਈ ਲੜਨ ਵਾਸਤੇ ਅੱਜ ਪਹਿਲਾਂ ਆਪਣਾ ਢਾਂਚਾ ਅੱਜ ਬਣਾਇਆ, ਜਿਹਦੇ ਵਿੱਚ ਅਸੀਂ ਪੂਰੀ ਸਰਬਸੰਮਤੀ ਦੇ ਨਾਲ ਕੌਲਪੁਰ ਸਾਹਿਬ, ਸਾਡੇ ਮਨਜੀਤ ਸਿੰਘ ਜੀ ਕੌਲਪੁਰ, ਉਹਨਾਂ ਨੂੰ ਮੁਕੇਰੀਆਂ ਸਬ ਡਿਵੀਜ਼ਨ ਦਾ ਪ੍ਰਧਾਨ ਬਣਾਇਆ ਮੰਡੀਆਂ ਦਾ, ਤੇ ਹਰ ਇੱਕ ਮੰਡੀ ਦਾ ਇੱਕ ਇੱਕ ਮੈਂਬਰ ਲੈ ਕੇ 16-17 ਮੈਂਬਰੀ ਜਿਹੜੀ ਇੱਕ ਕਮੇਟੀ ਦਾ ਗਠਨ ਕਰਤਾ। ਉਹਦੇ ਨਾਲ ਮੀਤ ਪ੍ਰਧਾਨ ਤੇ ਜਨਰਲ ਸਕੱਤਰ, ਇਹ ਚੋਣ ਅੱਜ ਕਰਤੀ ਗਈ ਹੈ। ਤਾਂ ਕਿਉਂਕਿ ਪੰਜਾਬ ਦੇ ਵਿੱਚ ਜਿੰਨੀਆਂ ਵੀ ਮੰਡੀਆਂ ਆ, ਉਹਦੇ ਵਿੱਚ ਆੜ੍ਹਤੀਆਂ ਦੀ ਹੜਤਾਲ ਜਿਹੜੀ ਉਹ ਪਹਿਲੀ ਤਰੀਕ ਤੋਂ ਚਾਲੂ ਹੈ। ਖਰੀਦ ਜਿਹੜੀ ਹੈ ਉਹਦਾ ਬਾਈਕਾਟ ਆੜ੍ਹਤੀ ਇਸ ਕਰਕੇ ਕਰ ਰਹੇ ਹੈ ਵੀ ਲੰਮੇ ਸਮੇਂ ਤੋਂ ਜਿਹੜਾ ਸਾਡਾ ਹੱਕ ਬਣਦਾ 2.5% ਇੱਕ ਆੜ੍ਹਤ ਸੀ, ਉਹਦੀ ਵੀ 46 ਰੁਪਏ ਆੜ੍ਹਤ ਤੇ ਸਟਾਪ ਕਰਤਾ ਹੈ, ਤੇ ਜਿਹੜੀ ਕਿ ਸਾਡੀ 57 ਰੁਪਏ ਆੜ੍ਹਤ ਬਣਦੀ ਹੈ। ਤੇ ਹੋਰ ਵੀ ਜਿੰਨੀਆਂ ਮੰਗਾਂ ਆੜ੍ਹਤੀਆਂ ਦੀਆਂ, ਉਹ ਸਮੁੱਚੀਆਂ ਦੀ ਜੋ ਸਾਡੀ ਪੰਜਾਬ ਦੀਆਂ ਆੜ੍ਹਤੀ ਫੈਡਰੇਸ਼ਨ ਵੱਲੋਂ ਜੋ ਸਾਨੂੰ ਅੱਗੇ ਹੁਕਮ ਲਾਇਆ ਜਾਏਗਾ, ਉਸ ਅਨੁਸਾਰ ਅਸੀਂ ਇੱਥੇ ਇੰਪਲੀਮੈਂਟ ਕਰਾਂ।